ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸ਼ਹੀਦਪੁਰ, ਪ੍ਰਵੀਨ ਮੇਰਾ ਨਾਮ ਹੈ, ਪਿੰਡ ਸ਼ਹੀਦਪੁਰ 'ਚ ਸਰਪੰਚ ਚੁਣੀ ਗਈ ਹਾਂ। ਲੋਕਾਂ ਨੇ ਬੜੇ ਮਾਣ ਨਾਲ ਮੈਨੂੰ ਸਰਪੰਚ ਬਣਾਇਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਸੋ ਅਹ, ਭੈਣ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਨੇ?
ਹਾਂਜੀ, ਇੱਥੇ ਪਿੰਡ ਵਿੱਚ ਵਾਟਰ ਸਪਲਾਈ ਦਾ ਕੰਮ, ਨਾਲੀਆਂ ਦਾ ਕੰਮ, ਛੱਪੜ ਦਾ ਕੰਮ ਸਾਰਾ ਅਧੂਰਾ ਹੈਗਾ।
ਜੀ। ਸੋ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ ਨੇ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ ਵਾ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕਿ ਵਧੀਆ ਦੇਖਣ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਉੱਦਾਂ ਦੀ ਸੁੱਖ ਸਹੂਲਤ ਫੈਸਿਲਿਟੀ ਹੈਗੀ?
ਇੱਥੇ ਕੋਈ ਨਹੀਂ ਹੈਗੀ, ਪਰ ਜੇ ਅੱਗੇ ਮੌਕਾ ਮਿਲਿਆ ਤੇ ਹੌਲੀ ਹੌਲੀ ਸਾਰੇ ਕੰਮ ਕਰਾਂਗੇ।
ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੇ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਦਾਂ ਦੀ ਸਮੱਸਿਆ ਹੈਗੀ?
ਹਾਂਜੀ, ਹੈਗੀ ਹੈ, ਹੈਗੀ ਹੈ।
ਉਹ ਕਿੰਨੇ ਕੁ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਚਾਹੀਦੇ ਰਾਸ਼ਨ?
ਕਾਫੀ ਲੋਕ।
ਜੀ ਸਰ, ਪਿੰਡ ਦੇ ਲੋਕਾਂ ਤੁਹਾਡੀ ਮਾਤਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਅ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ ਸਰ, ਮੇਰਾ ਨਾਮ ਗੋਪੀ ਹੈ। ਮੇਰੀ ਮਾਤਾ ਜੀ ਸ਼ਹੀਦਪੁਰ ਤੋਂ ਸਰਪੰਚ ਚੁਣੇ ਗਏ ਨੇ। ਸਾਨੂੰ ਪਿੰਡ ਵਾਲਿਆਂ ਨੇ ਜਿਹੜਾ ਮਾਣ ਬਖਸ਼ਿਆ, ਮਤਲਬ ਕਿ ਸਾਨੂੰ ਵੋਟਾਂ ਪਾ ਕੇ ਆਪਣਾ ਜਿਹੜਾ ਮਾਣ ਬਖਸ਼ਿਆ, ਅਸੀਂ ਇਹਨਾਂ ਨੂੰ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਹੁਣ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਨੇ?
ਸਰ, ਸਾਡੇ ਪਿੰਡ ਦੇ ਵਿੱਚ ਕਾਫੀ ਕੰਮ ਜਿਹੜੇ ਪੈਂਡਿੰਗ ਹੈ, ਜਿੱਦਾਂ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ, ਪਾਣੀ ਦੇ ਨਿਕਾਸ ਦਾ ਪ੍ਰਬੰਧ ਸਹੀ ਨਹੀਂ ਹੈਗਾ, ਹੋਰ ਵੀ ਕਾਫੀ ਜਿਹੜੀ ਮਤਲਬ ਕਹਿਣ ਦਾ ਜਿੱਦਾਂ ਛੱਪੜ ਹੈ, ਹੋਰ ਵ- ਕਾਫੀ ਕਾਫੀ ਜਿਹੜੇ ਮਤਲਬ ਸਾਡੇ ਪਿੰਡ ਦੇ ਹੈਗੇ ਕੰਮ ਜਿਹੜੇ ਪੈਂਡਿੰਗ ਹੈ।
ਉਹ ਤੁਸੀਂ ਆਮ ਦੇਖਿਆ, ਜਦੋਂ ਬਾਹਰਲੇ ਪਿੰਡਾਂ 'ਚ ਜਾਂਦੇ ਆ, ਸੁੱਖ ਸਹੂਲਤਾਂ ਨਾਲ ਲੈਸ ਪਿੰਡ ਹੁੰਦੇ ਨੇ।
ਹਾਂਜੀ।
ਉਹ ਜਿਵੇਂ ਲਾਇਬ੍ਰੇਰੀ ਹੁੰਦੀ ਆ, ਉੱਤੇ ਕੈਮਰੇ ਲੱਗੇ ਹੁੰਦੇ ਨੇ, ਮਤਲਬ ਫੁੱਲ ਬੂਟੇ ਵੀ ਲੱਗੇ ਹੁੰਦੇ ਆ, ਕਾਫੀ ਫੈਸਿਲਿਟੀਆਂ ਹੁੰਦੀਆਂ ਨੇ ਪਿੰਡ ਦੇ ਵਿੱਚ।
ਹਾਂਜੀ।
ਕੀ ਤੁਹਾਨੂੰ ਲੱਗਦਾ ਇਦਾਂ ਦੀ ਕੋਈ ਸੁੱਖ ਸਹੂਲਤ ਤੁਹਾਡੇ ਵੀ ਹੈਗੀ ਹੈ?
ਹਾਂਜੀ ਸਰ, ਸਾਡੇ ਇਦਾਂ ਦੀ ਕੋਈ ਅਜੇ ਨਹੀਂ ਹੈਗੀ, ਪਰ ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਦੇ ਉੱਤੇ ਖਰੇ ਉਤਰੀਏ ਤੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਦਾ ਮਤਲਬ ਕਿ ਕਾਰਜਾਂ ਨੂੰ ਉਹ ਕਰੀਏ।
ਉਹ ਪਿੰਡਾਂ ਦੇ ਵਿੱਚ ਝਗੜੇ ਹੋ ਜਾਂਦੇ ਨੇ, ਸੋ ਇੰਨੇ ਕੁ ਵੱਧ ਜਾਂਦੇ ਨੇ ਕਿ ਆਮ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਹਾਂਜੀ।
ਪਰ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਜਿਹੜੀ ਸਰਪੰਚ ਦੀ ਜ਼ਿੰਮੇਵਾਰੀ ਇਹੀ ਹੈਗੀ ਹੈ ਵੀ ਜਿਹੜੇ ਪਿੰਡ ਦੇ ਮਸਲੇ ਹੈਗੇ ਆ, ਉਹਨੂੰ ਪਿੰਡ ਦੇ ਵਿੱਚ ਪੰਚਾਇਤ ਦੇ ਦੁਆਰਾ ਹੀ ਸੁਲਝਾਏ ਜਾਣ, ਤਾਂ ਕਿ ਲੋਕਾਂ ਨੂੰ ਅੱਗੇ ਨਾ ਮਤਲਬ ਕਿ ਜਾ ਕੇ ਆਪਣਾ ਸਮਾਂ ਬਰਬਾਦ ਹੋਏ, ਇੱਥੇ ਹੀ ਜਿਹੜੇ ਮਤਲਬ ਕਿ ਉਹਨਾਂ ਦੇ ਨਿਪਟਾਰੇ ਕੀਤੇ ਜਾਣ। ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਇਹੋ ਹੀ ਹੁੰਦੀ ਹੈਗੀ ਵੀ ਅਸੀਂ ਪਿੰਡ ਦੇ ਵਿੱਚ ਰਹਿ ਕੇ ਹੀ, ਪਿੰਡ ਦੇ ਸਾਹਮਣੇ ਹੀ ਮਤਲਬ ਕਿ ਇਹਨਾਂ ਦੇ ਹੱਲ ਕੀਤੇ ਜਾਣ।
ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਾਡੇ ਪਿੰਡ ਦੇ ਵਿੱਚ ਇੱਕ ਜਿਹੜੇ ਹੁਣ ਮਤਲਬ ਕਿ ਪਿੱਛੇ ਇੱਕ ਮਕਾਨ ਬਣ ਕੇ ਤਿਆਰ ਹੋ ਗਿਆ, ਉਹ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਡਰ ਜਿਹੜੇ ਸੀ, ਬਾਕੀ ਹੋਰ ਕੁਛ ਦਸ ਤੋਂ ਬਾਰਾਂ ਜਿਹੜੇ ਹੈਗੇ ਉਹ ਅੱਗੇ ਸਾਡੇ ਅਪਲਾਈ ਅਸੀਂ ਕ- ਕਰਵਾ ਦਿੱਤੇ ਦੇ ਆ। ਹਾਂਜੀ।
ਉਹ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ?
ਪਿੰਡ ਦੇ ਸਾਡੇ ਸਰ ਪ੍ਰਾਇਮਰੀ ਸਕੂਲ ਆ, ਮਤਲਬ ਕਿ ਫਿਫਥ ਕਲਾਸ ਤੱਕ ਉਹ ਠੀਕ ਹੈ, ਮਤਲਬ ਕਹਿੰਦਾ ਵੀ ਸਟਾਫ ਵੀ ਵਧੀਆ ਉੱਥੇ, ਬੱਚੇ ਚ ਉਹ ਠੀਕ ਹੈ, ਮਤਲਬ ਕਹਿੰਦਾ ਹਾਂ ਵੀ ਕੋਈ ਵੀ ਸਮੱਸਿਆ ਹੋਵੇ ਮੈਡਮ ਜਿਹੜੇ ਆ ਸਟਾਫ ਜਿਹੜਾ ਪੂਰਾ ਉਹਨਾਂ ਕੋਈ ਵੀ ਸਾਨੂੰ ਸਮੱਸਿਆ ਨਹੀਂ ਜਾ ਕੇ ਉਹਨੂੰ ਦੱਸੀਏ ਚਾਹੇ ਬੱਚੇ ਆ ਮੈਡਮ ਕਹਿੰਦੇ ਕੋਆਪਰੇਟ ਕਰਦੇ ਆ ਉਹ।
ਇਹ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ ਸਰ, ਸਾਡੇ ਨਵੀਂ ਇਹੀ ਹੈ ਵੀ ਮਤਲਬ ਅਸੀਂ ਬੱਚਿਆਂ ਨੂੰ ਜਿਹੜੀ ਅੱਗੇ ਆਉਣ ਵਾਲੀ ਇਹਨਾਂ ਜਿੱਦਾਂ ਖੇਡਾਂ ਬਾਰੇ ਚਾਹੇ ਮਤਲਬ ਜਿੱਦਾਂ ਨਸ਼ਿਆਂ ਤੋਂ ਦੂਰ ਰਹਿਣ ਦੀ ਇਸ ਬਾਰੇ ਮਤਲਬ ਕਿ ਦੱਸੀਏ ਵੀ ਜਿਹੜੇ ਬੱਚੇ ਖੇਡ ਦੇ ਰਾਹੀਂ ਅੱਗੇ ਜਿੱਦਾਂ ਜਾਂਦੇ ਆ, ਕੋਈ ਵੀ ਮਤਲਬ ਕਹਿੰਦਾ ਜਿਹੜੀ ਐਕਟੀਵਿਟੀ ਜਿੱਦਾਂ ਹੈਗੀਆਂ ਪਿੰਡ ਦੇ ਵਿੱਚ ਉਹਨੂੰ ਵਧੀਆ ਤਰੀਕੇ ਨਾਲ ਮਤਲਬ ਕਹਿੰਦਾ ਜਿਹੜੇ ਬੱਚਿਆਂ ਨੂੰ ਦੱਸ ਸਕੀਏ ਜਿਹੜੀ ਅੱਗੇ ਜਾ ਕੇ ਕਾਮਯਾਬ ਹੋਣ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਸਾਡੇ ਪਿੰਡ ਦੇ ਵਿੱਚ ਫਿਲਹਾਲ ਤਾਂ ਕੋਈ ਵੀ ਇੱਦਾਂ ਦਾ ਮਤਲਬ ਕਿ ਸ਼ਖਸ ਨਹੀਂ ਹੈਗਾ ਵੀ ਜਿਹੜਾ ਨਸ਼ਾ ਕਰਦਾ ਚਾਹੇ ਵੇਚਦਾ ਆ। ਇਸ ਗੱਲੋਂ ਸਾਡੇ ਪਿੰਡ ਦੇ ਵਿੱਚ ਮਤਲਬ ਕਹਿੰਦਾ ਵੀ ਬਹੁਤ ਹੀ ਸਹੀ ਹੈਗਾ, ਮਤਲਬ ਕੋਈ ਕੇਸ ਨਹੀਂ ਸਾਡੇ ਪਿੰਡ ਦਾ ਹੈਗਾ।
ਕੋਈ ਕੇਸ ਨਹੀਂ ਦੱਸਿਆ। ਜੀ ਵੀਰ ਜੀ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਉਹ ਕਿਤਨਾ ਕੁ ਧੜੇਬੰਦੀ ਹੁੰਦੀ ਹੈ, ਗਰੀਬ ਤਿੱਕਾ ਪੁੱਛਦਾ ਨਹੀਂ ਹੁੰਦੀਆਂ, ਹੋਰ ਤੁਹਾਡੀ ਅਗਵਾਈ 'ਤੇ ਕਿਵੇਂ ਦੇਖਿਆ ਜਾਏਗਾ?
ਸਾਡੇ ਪਿੰਡ ਦੇ ਵਿੱਚ ਫਿਲਹਾਲ ਤਾਂ ਕੋਈ ਵੀ ਧੜੇਬਾਜ਼ੀ ਨਹੀਂ ਹੈਗੀ, ਮਤਲਬ ਕਿ ਸਾਰੇ ਠੀਕ ਹੈ, ਪਰ ਫਿਰ ਵੀ ਜਿਹੜੀਆਂ ਕੋਈ ਸਹੂਲਤਾਂ ਮਤਲਬ ਕਿ ਆਉਂਦੀਆਂ ਉਹਨੂੰ ਇਹ ਨਹੀਂ ਕਿ ਅਸੀਂ ਕਦੇ ਸੋਚਿਆ ਵੀ ਸਾਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਚਾਹੇ ਨਹੀਂ ਪਾਈਆਂ, ਸਾਡੀ ਕੋਸ਼ਿਸ਼ ਇਹੋ ਹੁੰਦੀ ਹੈ ਵੀ ਹਰ ਇੱਕ ਬੰਦੇ ਨੂੰ ਜਿਹੜਾ ਮਦਦ ਦੇ ਹੈਗਾ ਲੈਣ ਜੋਗਾ ਹੈਗਾ ਹੈਗਾ ਯੋਗ ਹੈਗਾ, ਜਿਹਦਾ ਹੱਕ ਬਣਦਾ ਉਹਨੂੰ ਉਹਦੇ ਤੱਕ ਮਿਲਣੀ ਹੀ ਚਾਹੀਦੀ।
ਯੋਗ ਹੈ।
ਅਸੀਂ ਕੋਈ ਵੀ ਇਹੋ ਜਿਹੀ ਮਤਲਬ ਕਹਿੰਦਾ ਪਾਰਟੀ ਬਾਜੀ ਚਾਹੇ ਕੋਈ ਇੱਦਾਂ ਦਾ ਨਹੀਂ ਕੋਈ ਮਤਲਬ ਸਾਡੇ ਪਿੰਡ ਦੇ ਵਿੱਚ ਹੈਗਾ, ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਮਤਲਬ ਕਿ ਹੈਗਾ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਏ ਜਾਂਦੇ ਆ, ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏ?
ਸਾਡੀ ਸਾਡੀ ਕੋਸ਼ਿਸ਼ ਇਹੋ ਹੀ ਹੈ ਹੈਗੀ ਹੈ ਵੀ ਨਰੇਗਾ ਦੇ ਵਿੱਚ ਜਿਹੜਾ ਵੀ ਕੰਮ ਹੋਏਗਾ ਸਾਡੇ ਪਿੰਡ ਦੇ ਲੋਕ ਹੀ ਕਰਨ, ਮਤਲਬ ਕਿ ਜਿਹੜੇ ਪਿੰਡ ਦੇ ਲੋਕਾਂ ਨੂੰ ਹੀ ਰੁਜ਼ਗਾਰ ਮਿਲੇ। ਸਾਡੀ ਕੋਸ਼ਿਸ਼ ਇਹੀ ਹੈਗੀ ਵੀ ਅਸੀਂ ਪਿੰਡ ਦੇ ਕੋਲੋਂ ਹੀ ਮਤਲਬ ਕਿ ਨਰੇਗਾ ਦੇ ਵਿੱਚ ਜਿਹੜਾ ਜੋ ਵੀ ਕੰਮ ਵਰਕ ਹੈਗਾ ਉਹ ਪਿੰਡ ਦੇ ਲੋਕ ਹੀ ਕਰਨ, ਯੋਗ ਲੋਕ ਜਿਹੜੇ ਕਰਨ।
ਵੀ ਯੋਗ ਲੋਕ ਜਿਹੜੇ ਆ ਜੀ। ਸੋ ਕਿਹੜਾ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਕੰਮ ਕਰਾਉਣ ਜਾ ਰਿਹਾ ਜਾਂ ਪਿੰਡ ਦੇ ਲੋੜੀ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਸਾਡੇ ਪਿੰਡ ਦੇ ਵਿੱਚ ਪਹਿਲ ਦੇ ਆਧਾਰ 'ਤੇ ਇੱਕ ਤਾਂ ਵਾਟਰ ਸਪਲਾਈ ਅਤੇ ਇੱਕ ਜਿੱਦਾਂ ਮਤਲਬ ਕਹਿੰਦਾ ਪਾਣੀ ਦਾ ਨਿਕਾਸ ਜਿਹੜਾ, ਇਹਦੀ ਅਸੀਂ ਮਤਲਬ ਕਿ ਵੀ ਸੋਚ ਰਹੇ ਹਾਂ ਵੀ ਇਹਨੂੰ ਮਤਲਬ ਕਿ ਕਿੱਦਾਂ ਠੀਕ ਕੀਤਾ ਜਾਏ, ਉਸ ਦੇ ਉੱਤੇ ਸਾਡੀ ਜਿਹੜੀ ਪਹਿਲੀ ਕੋਸ਼ਿਸ਼ ਉਹ ਮਤਲਬ ਕਿ ਹੋਏਗੀ। ਜਿੱਦਾਂ ਸਾਡੇ ਪਿੰਡ ਦੇ ਵਿੱਚ ਜਿੱਦਾਂ ਪੈਲਸ ਮਤਲਬ ਕਮਿਊਨਿਟੀ ਹਾਲ ਇੱਕ ਸਾਂਝੀ ਜਗ੍ਹਾ ਉੱਤੇ ਪੰਚਾਇਤ ਵਿੱਚ ਬਣਿਆ ਜਾਏ, ਜਿਹੜੇ ਵੀ ਜਿਹਦੇ ਵਿੱਚ ਸਾਰੇ ਮਤਲਬ ਕਿ ਜਿੱਦਾਂ ਧੀਆਂ ਭੈਣਾਂ ਦੇ ਕੋਈ ਵੀ ਮਤਲਬ ਕਿ ਪ੍ਰੋਗਰਾਮ ਦਾ ਫ੍ਰੀ ਆਫ ਕੋਸਟ ਮਤਲਬ ਕਹਿੰਦਾ ਵੀ ਜਿਹੜਾ ਕੀਤਾ ਜਾਏ ਤਾਂ ਕਿ ਲੋਕਾਂ ਦੇ ਜਿਹੜੇ ਪੈਸੇ ਬਚਣ ਅਤੇ ਹੋਰ ਵੀ ਜਿਹੜੇ ਲਾਗੇ ਦੇ ਪਿੰਡ ਹੈਗੇ ਆ ਮਤਲਬ ਕਿ ਜਿਹਨਾਂ ਕੋਲ ਨਹੀਂ ਜਗ੍ਹਾ ਹੈਗੀ ਉਹ ਵੀ ਉੱਥੇ ਆ ਕੇ ਜਿਹੜਾ ਆਪਣਾ ਮਤਲਬ ਕਿ ਪ੍ਰੋਗਰਾਮ ਕਰ ਸਕਦੇ, ਜਿਹੜਾ ਬਿਲਕੁਲ ਮਤਲਬ ਕਿ ਫ੍ਰੀ ਆਫ ਕੋਸਟ, ਕੋਈ ਇੱਥੇ ਖਰਚਾ ਨਹੀਂ ਹੋਏਗਾ। ਉਹ ਇੱਕ ਪੰਚਾਇਤ ਵੱਲੋਂ ਮਤਲਬ ਕਿ ਮੈਂ ਚਾਹੁੰਦਾ ਵੀ ਇੱਥੇ ਬਣੇ ਤੇ ਕੁਛ ਮੇਰੇ ਪਿੰਡ ਦੇ ਵਿੱਚ ਜਿੱਦਾਂ ਮਤਲਬ ਹੈਗੇ, ਜਿੱਦਾਂ ਗਰੀਬ ਪਰਿਵਾਰਾਂ ਨੂੰ ਉਹ ਮਿਲੇ ਦੇ ਆ, ਪੰਜ ਪੰਜ ਮਰਲੇ ਦੇ ਪਲਾਟ ਮਿਲੇ ਦੇ ਆ। ਸਾਡੀ ਇਹ ਵੀ ਕੋਸ਼ਿਸ਼ ਹੈਗੀ ਹੈ ਵੀ ਉਹਨੂੰ ਮਤਲਬ ਕਹਿੰਦਾ ਵੀ ਜਿਹੜੇ ਪਲਾਟ ਮਿਲੇ ਦੇ ਮੌਜੂਦਾ, ਉਹ ਬੜੀ ਹਾਈ ਵੋਲਟੇਜ ਤਾਰਾਂ ਦੇ ਥ- ਮਤਲਬ ਕਿ ਥੱਲੇ ਆ। ਸਾਡੀ ਕੋਸ਼ਿਸ਼ ਇਹ ਵੀ ਹੈਗੀ ਵੀ ਉਹਨੂੰ ਅਸੀਂ ਕਿਸੇ ਹੋਰ ਜਗ੍ਹਾ ਦੇ ਉੱਤੇ ਸ਼ਿਫਟ ਕਰ ਸਕੀਏ, ਤਾਂ ਕਿ ਜਿਨ੍ਹਾਂ ਕੋਲ ਰਹਿਣ ਦੀ ਜਗ੍ਹਾ ਦੀ ਕਮੀ ਆ, ਉਹ ਆਪਣੇ ਆਪਣੇ ਮਤਲਬ ਕਹਿੰਦਾ ਘਰ ਬਣਾ ਕੇ ਉੱਥੇ ਆਪਣੀ ਰਿਹਾਇਸ਼ ਕਰ ਸਕਣ।
ਜੀ ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ?
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਅਸੀਂ ਸਰਪੰਚ ਇੱਦਾਂ ਹੀ ਸਾਰੇ ਪਿੰਡ ਹੀ ਮਤਲਬ ਕਹਿੰਦਾ ਸਰਪੰਚ ਹੀ ਸਮਝੋ ਵੀ ਹਰ ਇੱਕ ਮਤਲਬ ਕਹਿੰਦਾ ਵੀ ਅਸੀਂ ਹਰ ਇੱਕ ਸਾਥੀ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਵੀ ਜੋ ਵੀ ਮਤਲਬ ਕਹਿੰਦਾ ਵੀ ਕੰਮ ਕਾਜ ਜਿਹੜੇ ਅਸੀਂ ਸਾਰੇ ਰਲ ਮਿਲ ਕੇ ਪੂਰੇ ਕਰ ਸਕੀਏ, ਤਾਂ ਜੋ ਪਿੰਡ ਨੂੰ ਇੱਕ ਨਵੀਂ ਦਿੱਖ ਦਿੱਤੀ ਜਾ ਸਕੇ।